ਤਬ ਵੱਲੋਂ ਜਿਹੜਾ ਯੁੱਧ ਨਸ਼ੇ ਵਿਰੁੱਧ ਜਿਹੜਾ ਯੁੱਧ ਛੇੜਿਆ ਗਿਆ ਉਹਦੇ ਚ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਬਹੁਤ ਵੱਡੀ ਕਾਮਯਾਬੀ ਮਿਲੀ ਹੈ ਕ੍ਰਾਸ ਬਾਰਡਰੋਂ ਇੱਕ ਡਰਗ ਨਾ ਕਾਟਲ ਜਿਹੜਾ ਬਸਟ ਕੀਤਾ ਗਿਆ 8 ਕਿਲੋ ਹਿਰੋਇਨ ਇੱਕ ਤੀਬ ਔਰ ਦਾ ਪਿਸਟਲ ਨਾਲ ਲਾਈਵ ਰਾਉਂਡਸ ਨੇ ਤੇ ਕੇ ਹੁੰਡਾਈ ਕ੍ਰੇਟਾ ਕਾਰ ਫੜੀ ਗਈ ਹੈ ਇਹਦੇ ਚ ਦੋਸ਼ੀ ਜਿਹੜਾ ਹੈਗਾ ਧਰਮਿੰਦਰ ਸਿੰਘ ਇਹ ਹਰਸ਼ਾ ਸ਼ੀਨਾ ਅੰਮ੍ਰਿਤਸਰ ਰੂਰਲ ਦਾ ਰਹਿਣ ਵਾਲਾ ਔਰ ਮੁਢਲੀ ਪੁੱਛਗਤ ਤੋਂ ਇਹੀ ਪਤਾ ਲੱਗਿਆ ਕਿ ਇਹ ਜਨਾਲਾ ਸੈਕਟਰ A ਯੂਜ਼ ਕਰ ਰਹੇ ਸੀ ਡਰੋਨਸ ਰਾਹੀਂ ਪੁਸ਼ ਕਰਨ ਨੂੰ ਔਰ ਇੱਕ ਬੜਾ ਨੋਟੋਰੀਅਸ ਸਮਗਲਰ ਹੈਗਾ ਪਾਕਿਸਤਾਨ ਦਾ ਉਹ ਨਾਲੇ ਦੇ ਲਿੰਕ ਸੀਗੇ ਉਸ ਤੋਂ ਇਲਾਵਾ ਇੱਕ ਪ੍ਰਦੀਪ ਦੇ ਸ਼ਰੀਕੇ ਤੋਂ ਜਿਹੜਾ ਬੰਦਾ ਹੈ ਉਹ ਮੇਨ ਇਹਦੇ ਜਿਹੜੇ ਲਿੰਕ ਰਾਉਣ ਵਾਲਾ ਬੰਦਾ ਉਹੀ ਹੈ ਔਰ ਜਿਹੜੀ ਮੁਢਲੀ ਪੁੱਛਗਤ ਤੋਂ ਇਹ ਵੀ ਗੱਲ ਆਈ ਹੈ ਵੀ ਕਾਫੀ ਸਮੇਂ ਤੋਂ ਇਹ ਕੰਮ ਇਹ ਕਰ ਰਹੇ ਨੇ ਔਰ ਜਿਹੜੀ ਪ੍ਰਦੀਪ ਕੋਹਲੀ ਸਾਰੀਆਂ ਪ੍ਰੋਸੀਡਸ ਫਾਈਨੈਂਸ਼ੀਅਲ ਜਿਹੜੀਆਂ ਉਹ ਜਾਂਦੀਆਂ ਰਹੀਆਂ ਸੁਪਰਦੀਪ ਨੂੰ ਵੀ ਇਸ ਮੁਕਦਮੇ ਦੇ ਵਿੱਚ ਅਸੀਂ ਦੋਸ਼ੀ ਨਾਮਜ਼ਦ ਕੀਤਾ ਹੈ ਔਰ ਜਲਦੀ ਫੜਨ ਦੀ ਸਾਨੂੰ ਉਮੀਦ ਹੈ ਉਹਨੂੰ ਔਰ ਮੈਂ ਇਸ ਸਟੇਜ ਤੇ ਜਿਆਦਾ ਡਿਟੇਲ ਚ ਨਹੀਂ ਜਾ ਸਕਦਾ ਬਟ ਇੰਨੀ ਗੱਲ ਜ਼ਰੂਰ ਹੈ ਕਿ ਜਿਹੜੀ ਆਪਾਂ ਬਿਗ ਫਿਸ਼ ਜਿਹਨੂੰ ਕਹਿੰਦੇ ਆ ਜੋ ਕਿ ਡਰੱਗ ਟ੍ਰੇਡ ਦੇ ਵਿੱਚ ਵੱਡੇ ਮਗਰਮੱਛ ਕਹਿ ਸਕਦੇ ਆ ਜਾਂ ਬਿਗ ਫਿਸ਼ ਕਹਿੰਦੇ ਆ ਇੰਗਲਿਸ਼ ਉਹ ਇਹ ਜ਼ਰੂਰ ਹੈ ਔਰ ਇਹਦੇ ਮਤਲਬ ਫੜੇ ਜਾਣਨਾ ਮੈਨੂੰ ਲੱਗਦਾ ਕਿ ਕਾਫੀ ਵੱਡਾ ਨੈਟਵਰਕ ਇਹਨਾਂ ਦਾ ਸਾਰਾ ਸਮੈਸ਼ ਹੋਏਗਾ ਸੋ ਸਾਡੀਆਂ ਟੀਮਾਂ ਜਿਹੜੀਆਂ ਹੁਣ ਇਸ ਇਨਵੈਸਟੀਗੇਸ਼ਨ ਨੂੰ ਅੱਗੇ ਆਪਾਂ ਲੈ ਕੇ ਜਾਵਾਂਗੇ ਚਾਹੇ ਉਹ ਫਾਈਨੈਂਸ਼ੀਅਲ ਐਂਗਲ ਹੈ ਪ੍ਰੋਪਰਟੀ ਦਾ ਐਂਗਲ ਹੈ ਗੱਡੀ ਕਿੱਥੋਂ ਆਈ ਜਿਹੜਾ ਈਵਨ ਆਰਮਜ਼ ਐਕਟ ਨਾਲ ਜਿਹੜਾ ਪਿਸਟਲ ਹੈ ਇਹ ਕਲੇਮ ਕਰਦਾ ਮੇਰਾ ਲਾਇਸੈਂਸ ਹੀ ਹੈ ਉਹ ਵੀ ਆਪਾਂ ਚੈੱਕ ਕਰਨਾ ਵੀ ਕਿਸ ਹਾਲਾਤ ਚ ਕਿਵੇਂ ਬਣਿਆ ਪਹਿਲਾਂ ਇਹਦੇ ਤੇ ਮੁਕੱਦਮਾ ਕੋਈ ਨਹੀਂ ਹੈ ਬਟ ਮੈਨੂੰ ਲੱਗਦਾ ਕਿ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਇਸ ਗੱਲ ਇਸ ਕੇਸ ਦੇ ਵਿੱਚ ਸਭ ਤੋਂ ਇੰਪੋਰਟੈਂਟ ਰਹੇਗੀ ਜਿਸ ਤਰ੍ਹਾਂ ਏਡੀ ਵੱਡੀ ਖੇਪ ਲੈ ਕੇ ਡਿਸਟ੍ਰੀਬਿਊਟ ਕਰ ਰਿਹਾ ਔਰ ਇਹ ਦੱਸਦਾ ਕਿ ਕਾਫੀ ਲਾਰਜ ਅਮਾਉਂਟ ਜਿਹੜਾ ਇਹਨਾਂ ਨੇ ਪਿਛਲੀਆਂ ਜੜੀਆਂ ਕਨਸਾਈਨਮੈਂਟਸ ਇਧਰ ਉਧਰ ਕੀਤੀਆਂ ਉਹਦੇ ਚ ਇਹਨਾਂ ਨੇ ਜਨਰੇਟ ਕੀਤੀ ਸੰਭਾਵਨਾ ਹੈ ਕਿ ਜਿਸ ਤਰ੍ਹਾਂ ਬਹੁਤ ਲੰਬੇ ਸਮੇਂ ਤੋਂ ਕੰਮ ਕਰਦਾ ਆ ਰਿਹਾ ਜਾਇਦਾਦਾਂ ਵੀ ਬਣਾਈਆਂ ਹੋਣ ਬਹੁਤ ਕਾ ਇਸ ਤਰ੍ਹਾਂ ਨਜ਼ਰ ਤੋਂ ਬਚਿਆ ਕਿਸ ਤਰ੍ਹਾਂ ਇਹ ਨਹੀਂ ਦੇ ਕੋਲ ਉਸ ਕਿਹਦੇ ਵਿੱਚ ਪੜਾਇਆ ਦੇਖੋ ਮੈਨੂੰ ਹੁਣ ਇਹ ਬਾਰੇ ਤੇ ਮੇਰੇ ਏਰੀਆ ਦਾ ਤਾਂ ਰਹਿਣ ਵਾਲਾ ਹੈ ਨਹੀਂ ਬਟ ਕਈ ਵਾਰ ਨਹੀਂ ਪਤਾ ਲੱਗਦਾ ਕਿਸੇ ਬੰਦੇ ਦਾ ਔਰ ਕੋਈ ਪੁਰਾਣਾ ਪ੍ਰੀਵਿਅਸ ਦੇਖੋ ਜੇ ਕੇਸ ਵੀ ਹੈ ਨਹੀਂਗਾ ਸੋ ਕਈ ਵਾਰੀ ਬੰਦਾ ਸਫੈਦ ਪੋਸ਼ ਜਿਹੜੇ ਲੋਕ ਨੇ ਇਦਾਂ ਦੇ ਉਹ ਆਪਣੇ ਆਪ ਨੂੰ ਕਵਰ ਕਰ ਜਾਂਦੇ ਆ ਬਟ ਸਟਿਲ ਮੈਂ ਸਮਝਦਾ ਇਹਦੇ ਸਭ ਤੋਂ ਵਧੀਆ ਕੰਮ ਸਾਡੀ ਮਜੀਠਾ ਰੋਡ ਪੁਲਿਸ ਦੇ ਐਸ ਐਚ ਓ ਇੰਸਪੈਕਟਰ ਰਣਜੀਤ ਸਿੰਘ ਏ ਸੀ ਪੀ ਕਮਲਜੀਤ ਸਾਡੇ ਨਵਜੋਤ ਏਡੀਸੀਪੀ ਇਨਵੈਸਟੀਗੇਸ਼ਨ ਔਰ ਡੀਸੀਪੀ ਰਵਿੰਦਰਪਾਲ ਜੀ ਦੀ ਸੁਪਰਵਾਈਜ਼ ਹੇੇ ਕੰਮ ਹੋਇਆ ਔਰ ਮੈਨੂੰ ਉਮੀਦ ਹੈ ਕਿ ਆਉਣ ਵਾਲੇ ਸਮੇਂ ਚ ਅੱਪਾ ਤੁਹਾਡੇ ਨਾਲ ਅਸੀਂ ਹੋਰ ਵੀ ਇਸ ਬਾਰੇ ਸਾਂਝੇ ਕਰਾਂਗੇ ਕਿਉਂਕਿ ਜਦੋਂ ਇੱਕ ਵਾਰ ਬੰਦਾ ਫੜਿਆ ਜਾਂਦਾ ਦੂਜਾ ਬੰਦਾ ਅਲਰਟ ਹੋ ਜਾਂਦਾ ਔਰ ਇਹ ਵੀ ਗੱਲ ਸਾਹਮਣੇ ਆਈ ਵੀ ਉਹਦੇ ਕੋਲ ਵੀ ਵੱਡੀ ਕਨਸਾਈਨਮੈਂਟ ਉਸ ਟਾਈਮ ਸੀਗੀ ਜਿਹੜਾ ਪ੍ਰਦੀਪ ਹੈ ਜਦੋਂ ਜਦੋਂ ਨਿਸ਼ਾਨੇ ਪਰਤੀ ਸ਼ੁਰੂ ਕੀਤਾ ਨੇਚਰਲੀ ਉਹਨੂੰ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਲਿਸਟ ਬਣਾਈ ਹੋਊਗੀ ਤੁਸੀਂ ਆਪਣੇ ਫੀਲਡ ਦੇ ਵਿੱਚ ਤੁਹਾਡੇ ਜਿਹੜਾ ਜਿਹੜਾ ਜਾਈਆਂ ਪਿਆਰ ਕੀ ਲੀ ਕਿੰਨੇ ਪਰਸੈਂਟ ਲੱਗਦਾ ਤੁਹਾਨੂੰ ਕਿ ਕੰਮ ਹੋ ਗਿਆ ਜਾਂ ਕਿੰਨੇ ਪਰਸੈਂਟ ਪਏ ਨੇ ਜੀ ਇਹਨਾਂ ਦੇ ਜਿਸ ਤਰ੍ਹਾਂ ਘਰ ਤੋਂ ਘਰ ਵੀ ਪਈਆਂ ਨੇ ਤੋੜੇ ਨੇ ਉਹਦੇ ਮੁਤਾਬਕ ਤੁਸੀਂ ਅੱਗੇ ਵਧਦੇ ਹੋ ਜਿਹਦੇ ਰਿਜ਼ਲਟ ਵੀ ਬਹੁਤ ਵਧੀਆ ਆ ਰਹੇ ਨੇ ਔਰ ਹੈਵੀ ਰਿਕਵਰੀਜ਼ ਹੋ ਰਹੀਆਂ ਨੇ ਅਮਰਸਾ ਪੁਲਿਸ ਵੱਲੋਂ ਕਰਜਾ ਜੀ ਇਹਨਾਂ ਤੋਂ ਜਾ ਕੇ ਰਿਕਵਰੀ ਕੀਤੀ ਆ ਕਿੰਨੀ ਕਿੰਨੀ ਲਿਸਟ ਤੁਹਾਡੇ ਹਿਸਾਬ ਨਾਲ ਅੱਗੇ ਵਧੀ ਹੈ ਦੇਖੋ ਲਿਸਟਾਂ ਗੱਲ ਇਦਾਂ ਹੈ ਕਿ ਲਿਸਟਿਕ ਸਾਡਾ ਪੈਰਾਮੀਟਰ ਤੋਂ ਸ਼ੁਰੂ ਕਰਨ ਵਾਸਤੇ ਇੱਕ ਸਟਾਰਟਿੰਗ ਪੁਆਇੰਟ ਹੁੰਦਾ ਹੈ ਜੀ ਤੋ ਜਿਉਂ-ਜਿਉਂ ਆਪਾਂ ਇਨਵੈਸਟੀਗੇਸ਼ਨ ਦੇ ਵਿੱਚ ਕਿਸੇ ਚੀਜ਼ 'ਚ ਵੀ ਜਾਣੇ ਉੱਤੇ ਹੋਰ ਨਾਮ ਉੱਪਰ ਕੇ ਆ ਜਾਂਦੇ ਆ ਸਾਹਮਣੇ ਇਹ ਆਨ ਗੋਇੰਗ ਪ੍ਰੋਸੈਸ ਹੈ ਤੁਹਾਨੂੰ ਜਿਵੇਂ ਪਤਾ ਹੈ ਕਿ ਉਧਰੋਂ ਕ੍ਰਾਸ ਬਾਰਡਰ 에 ਸਾਰਾ ਕੰਮ ਚੱਲ ਰਿਹਾ ਔਰ ਟੈਕਨੋਲੋਜੀ ਦਾ ਮਿਸਯੂਜ਼ ਹੋ ਰਿਹਾ ਟੋਟਲ ਪੁਸ਼ਿੰਗ ਜਿਹੜੀ ਉੱਥੋਂ ਹੋ ਰਹੀ ਹੈ ਪਿੱਛੇ ਜਿਵੇਂ ਤੁਹਾਨੂੰ ਪਤਾ ਆਪਾਂ ਉਹ ਫੜਿਆ ਸੀਗਾ ਲੜਕਾ ਜੁਵਿਨਾਈਲ ਫਰੋਜ਼ਪੋ ਸੈਕਟਰ ਤੋਂ ਵੇੜੀਆਂ ਰਾਹੀਂ ਕੰਮ ਕਰ ਰਿਹਾ ਸੀ ਨੋਵਲ ਤਰੀਕੇ ਨਾਲ ਬੰਦੇ ਕਰ ਰਹੇ ਆ ਔਰ ਇਹ ਵੀ ਆਪਾਂ ਨੂੰ ਪਤਾ ਹੈ ਕਿ ਲੌਂਗੀਟਿਊਡ ਲੈਟੀਟਿਊਡ ਦੇ ਉੱਤੇ ਡਰੋਨ ਨੂੰ ਪੂਰਾ ਡਾਇਰੈਕਸ਼ਨ ਦੇ ਕੇ ਉੱਥੇ ਉਤਾਰਿਆ ਜਾਂਦਾ ਜਿੱਥੇ ਉਹ ਚਾਹੁੰਦੇ ਆ ਸੋ ਕਾਫੀ ਇਹਦੇ ਚ ਚੈਲੰਜ ਰਹਿੰਦਾ ਜਿਹੜੀ ਸਾਡੀ ਫੋਰਸਸ ਬਾਰਡਰ ਤੇ ਲੱਗੀਆਂ ਪਲੱਸ ਅਗੇ ਲੱਗੀਆਂ ਬਟ ਇੰਟੈਲੀਜੈਂਸ ਬੇਸਡ ਆਪਰੇਸ਼ਨ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਕਿ ਆਪਾਂ ਕਮਿਸ਼ਨਰੇਟ ਦੇ ਵਿੱਚ ਆਲਰੇਡੀ 45 ਕੇਜੀ ਦਾ 2025 ਚ ਹੀ ਆਪਾਂ ਰਿਕਵਰ ਕਰ ਚੁੱਕੇ ਆ ਕਿਲੋ ਪੱਤਿਆਂ ਦੇ ਵਿੱਚ ਆਇਆ ਉਹਦੇ ਨਾਲ ਤੇ ਇਹਦਾ ਇਥੇ ਗਰੁੱਪ ਹੋਰ ਕਿੱਦਾਂ ਕਵਾਂਦਾ ਦੇਖੋ ਮੈਦਾਨ ਦਸਰੇ ਵੀ ਇਹਦੇ ਵਿੱਚ ਮੇਨ ਕਿੰਗ ਪਿੰਨ ਜਿਹੜਾ ਪ੍ਰਦੀਪ ਸਾਹਮਣੇ ਆਏਗਾ ਆਇਆ ਇਹਦੇ ਤੇ ਜਦੋਂ ਫੜਿਆ ਜਾਏਗਾ ਉਹ ਤੋਂ ਕਾਫੀ ਖੁਲਾਸੇ ਹੋਣ ਦੀ ਮੈਨੂੰ ਉਮੀਦ ਹੈ ਕਿਉਂਕਿ ਉਹ ਬਹੁਤ ਵੈਲ ਇੰਟ੍ਰੈਂਟ ਡਰੱਗ ਟ੍ਰੇਡ ਦੇ ਵਿੱਚ ਸਰ ਰਿਕਵਰੀ ਵੀ ਪ੍ਰਦੀਪ ਕੋ ਫਿਰ ਹੋ ਸਕਦੀ ਹੈ ਦੇਖੋ ਇਹ ਤਾਂ ਹੁਣ ਡਿਪੈਂਡ ਕਰੇਗਾ ਕਿਉਂਕਿ ਗੱਲ ਉਹ ਜਦੋਂ ਬੰਦਾ ਅਲਰਟ ਹੋ ਜਾਂਦਾ ਹੈ ਤਾਂ ਨੇਚਰਲੀ ਆਪਣੇ ਐਵੀਡੈਂਸ ਨੂੰ ਡਿਸਟਰੋਏ ਕਰਨ ਦੀ ਕੋਸ਼ਿਸ਼ ਕਰਦਾ ਹੀ ਹੈ ਕੋਈ ਵੀ ਕ੍ਰਿਮੀਨਲ ਹੋਵੇ ਇਹ ਹੋਰ ਕੋ ਬੋਦੀ ਦੀ অকਪੇਸ਼ਨ ਮੈਨੂੰ ਨਹੀਂ ਸਾਹਮਣੇ ਆਈ ਉਹ ਮੜਾ ਮੋਟਾ ਪਿੰਡ ਚ ਜਿਵੇਂ ਕੰਮ ਹੈ ਉਹ ਜਿਹਾ ਹੀ ਆ ਤੇ ਘਰ ਵੀ ਰੇਡ ਰੂਟ ਕੀਤੇ ਆ ਸਾਰੇ ਹੁਣ ਵੀ ਸਾਡੀ ਟੀਮ ਉਥੇ ਡੀਐਸਪੀ ਸਾਹਿਬ ਗਏ ਹੋਏ ਹੈ ਤੇ ਸਰਚ ਵਗੈਰਾ ਚੱਲ ਰਹੀ ਹੈ ਐਡਰੈਸ ਨੂੰ ਅਵਰਸਰਚ ਕੀਤਾ ਸਰ ਹਾਂਜੀ ਮੈਂਟਲ ਹਸਪੀਟਲ ਦੇ ਏਰੀਆ ਚੋਂ ਮਜੀਠਾ ਰੋਡ ਪੁਲਿਸ ਨੇ ਹਾਂਜੀ ਪ੍ਰੋਪਰਟੀ ਦੀ ਪ੍ਰੋਪਰਟੀ ਸੀਲ ਕੀਤੀ ਜਾਏਗੀ ਡੈਫੀਨਿਟਲੀ ਭਾਜੀ ਸਾਰਾ ਚੈੱਕ ਕਰਕੇ ਜੋ ਪ੍ਰੋਸੀਜਰ ਹੈ ਆਪਣਾ ਐਨਡੀਪੀਐਸ ਐਕਟ ਦਾ ਫਾਲੋ ਕਰਾਂਗੇ ਉਹ ਬੜਾ ਫਿਟ ਕੇਸ ਹੈ ਉਸ ਕੰਮ ਵਾਸਤੇ ਪੁਲਾਹੇ ਰ ਮੰਦਰ ਗਿਆਸ ਆ ਉਹਨਾਂ ਨੇ ਲਿਖਦੇ ਨਹੀਂ ਬਟੇ ਮੁੰਡੇ ਫੜਿਆ ਉਹ ਵੀ ਨਹੀਂ ਨਹੀਂ ਜੀ ਸਰ ਕਿਹੜਾ ਕਾਲਜ ਨੂੰ ਤਰਨ ਜਾ ਰਿਹਾ ਕਿ ਚਲੋ ਉਹ ਤੇ ਕੱਲ ਵੈਸੇ ਬੈ ਜ਼ਿਆਦਾ ਬੈਡਰੂਮ ਵਧੀਆ ਪਤਾ ਲੱਗੇ ਬਟ ਜਿਸ ਤਰ੍ਹਾਂ ਟੈਕਨੋਲੋਜੀ ਦੀ ਬਰਤੋ ਵਰਕੇ ਜਿਹਨਾਂ ਡਰੋਨ ਭੇਜਦੇ ਆ ਤਾਂ ਲੱਗਦਾ ਕਿ ਉਹਨਾਂ ਦੀ ਕੋਈ ਠੱਲ ਪੈ ਜਾਏਗੀ ਡਰੋਨ ਨੂੰ ਕਵਰ ਕਰਦੇ ਕਿਹੜਾ ਜਿਹੜੇ ਕੱਲ ਡਰੋਨ ਜਿਹੜਾ 80 ਡਰੋਨ ਮੈਂ ਕੱਲ ਪੰਜਾਬ ਮੈਂ ਆ ਰਹੇ ਨਾ 50000 ਰੁਪਏ ਕੋ ਉਹ ਤਾਂ ਡੈਫੀਨਿਟਲੀ ਜਿਹੜੀ ਵੀ ਚੀਜ਼ ਕਿਸੇ ਚੀਜ਼ ਨੂੰ ਰੋਕਦੀ ਹੈ ਜਿਹੜੀ ਕਿ ਸਾਨੂੰ ਮੇਨ ਥ੍ਰੈਟ ਹੈ ਜਿਹਦੇ ਤੋਂ ਕਿ ਸਮਾਨ ਇਹਨਾਂ ਆਫਲੋਡ ਹੋ ਰਿਹਾ ਆ ਕੇ ਡਰੋਨ ਰਾਹੀਂ ਉਹਦੇ ਜਦੋਂ ਜੋ ਵੀ ਐਂਟੀ ਚੀਜ਼ ਆ ਉਹਦੇ ਤੋਂ ਡੈਫੀਨਿਟਲੀ ਫਾਇਦਾ ਹੋਏਗਾ ਹੀ ਹੋਏਗਾ ਜੀ ਸਰ ਤੁਸੀਂ ਕਿੰਨੇ ਕੁ ਸਰਪ੍ਰਾਈਜ਼ ਹੁੰਦੇ ਨੇ ਅੰਮ੍ਰਿਤਸਰ ਤੋਂ ਜਿੰਨੀ ਖਬਰ ਹੁੰਦੀ ਤੁਹਾਨੂੰ ਲੱਗਦਾ ਸੀਗਾ ਕਿ ਇਸ ਲੈਵਲ ਤੇ ਹੋ ਸਕਦੀ ਹੈ ਰਖਬਰ ਕਿ 30% ਦੇਖੋ ਮੇਰਾ ਤਾਂ ਤਜਰਬਾ ਇਹੀ ਹੈ ਕਿ ਜਿਹੜਾ ਜਿਹੜਾ ਵੀ ਪ੍ਰੋਫੈਸ਼ਨ ਹੈ ਉਹ ਜਿਹੜਾ ਬੰਦਾ ਜ਼ਿਆਦਾ ਮਿਹਨਤ ਕਰਦਾ ਉਹਨੇ ਜ਼ਿਆਦਾ ਰਿਜ਼ਲਟ ਲੈ ਕੇ ਆਉਂਦਾ ਸਿੱਧੀ ਗੱਲ ਇਹ ਹੈ ਔਰ ਜੇ ਆਪਾਂ ਦੇਖੀ ਜਾਵੇ ਸਾਡੇ ਸਿਟੀ ਤੋਂ ਬਾਹਰੋਂ ਇੰਟੈਲੀਜੈਂਸ ਬੇਸਡ ਆਪਰੇਸ਼ਨ ਜ਼ਿਆਦਾ 99% ਹੀ ਮੈਂ ਸੁਵਿਨਾ ਵੀ ਉੱਥੋਂ ਹੁੰਦੇ ਵੱਡੀ ਰਿਕਵਰੀਆਂ ਦੇ ਵਿੱਚ ਤੋ ਆਈ ਐਪਰੀਸ਼ੀਏਟ ਮਾਈ ਟੀਮ ਔਰ ਸਾਡੇ ਮੁਲਾਜ਼ਮਾਂ ਨੇ ਬਹੁਤ ਅੱਛਾ ਕੰਮ ਕੀਤਾ ਇਹਦੇ ਵਿੱਚ ਵੀ ਦੋ ਸਾਡੇ ਥਾਣੇ ਦੇ ਮੁਲਾਜ਼ਮਾਂ ਨੂੰ ਵੀ ਅਸੀਂ ਸਪੈਸ਼ਲ ਆਨਰ ਕਰਾਵਾਂਗੇ ਡੀਜੀ ਸਰ ਸਰ ਬਹੁਤ ਦਾ ਕੰਮ ਕਰ ਕਾਫੀ ਵੱਧ ਗਿਆ ਜੋਦਨਸ਼ਾਹ ਦੇ ਵਿਰੁੱਧ ਹੋਣਾ ਸ਼ੁਰੂ ਹੋਇਆ ਨਹੀਂ ਇਹ ਦੇਖੋ ਇਹ ਤਾਂ ਮਤਲਬ ਸਾਡੀ ਇੱਕ ਡਿਊਟੀ ਹੈ ਟਰਵਰਡਸ ਦੀ ਸੋਸਾਇਟੀ ਐਂਡ ਟਰਵਰਡਸ आवर ਓਨ ਪ੍ਰੋਫੈਸ਼ਨ ਬਾਜਰੀ ਸਿੰਘ ਨੇ ਮੀਟਿੰਗ ਇੰਡੀਆ ਉਹ ਕਹਾਂ ਕਿ 200 ਤੇ 2000 ਨਫਰੀ ਹੋਰ ਵਧਾਈ ਜਾਣਗੀ ਬੋਰਡ ਤੇ ਲੱਗ ਜਾਵੇ ਸਿਰ ਉਹਦਾ ਕਮਿਸ਼ਨਰ ਪੁੱਛਣ ਦੀ ਤਾਲਵੇ ਰਹਿਗਾ ਸਰ ਉਹ ਸਾਡਾ ਤਾਂ ਬੈਸਤ ਤਾਲਮੇਲ ਹੈ ਜੀ ਆਪਣੇ ਨਾਲ ਦੇ ਪੰਜਾਬ ਪੁਲਿਸ ਦੇ ਸਾਥੀਆਂ ਨਾਲ ਬੀਐਸਐਫ ਨਾਲ ਐਨਸੀਬੀ ਨਾਲ ਆਈਬੀ ਨਾਲ ਸਾਰੇ ਏਜੰਸੀਜ਼ ਨਾਲ ਜਿੰਨੀਆਂ ਵੀ ਹੈਗੇ ਅਸੀਂ ਵੀ ਆਰ ਆਲਵੇਸ ਇਨ ਟੱਚ ਔਰ ਬੜਾ ਕੋਆਰਡੀਨੇਟਿਡ ਸਾਰਾ ਕੰਮ ਚੱਲਦਾ ਰਹਿੰਦਾ ਪ੍ਰੀਆ ਉਹਨੂੰ ਵਿਧਾਨ ਸਭਾ ਦੇ ਅੱਗੇ ਕੀ ਕਹੋ ਤੁਸੀਂ ਹੋਰ ਵੀ ਦੇਖੋ ਇਹ ਮੈਂ ਕੁਝ ਨਹੀਂ ਕਹਿ ਸਕਦਾ ਉਹਦੇ ਬਾਰੇ ਜੋ ਮਾਨਜੋਗ ਡੀਜੀ ਸਾਹਿਬ ਨੇ ਉੱਥੇ ਗੱਲ ਕਹੀ ਹੈ ਉਹਦਾ ਆਨਸਰ ਉਹ ਹੀ ਦੇ ਸਕਦੇ ਨੇ ਮੈਂ ਮੈਨੂੰ ਨਹੀਂ ਪਤਾ ਉਸ ਬਾਰੇ ਸਰ ਲੋਕਾਂ ਦੇ ਮਨਾਂ ਵਿੱਚ ਜਿਹੜਾ ਡਰ ਹੈ ਜਦ ਲਗਾਤਾਰ ਵੀ ਧਮਾਕੇ ਹੋ ਰਹੇ ਨੇ ਵਕਤ ਪਰ ਜਗ੍ਹਾ ਤੇ ਲੋਕ ਐ ਸਵਾਲ ਕਰਦੇ ਨੇ ਕਿ ਥਾਣਿਆਂ ਤੇ ਧਮਾਕੇ ਹੋ ਰਹੇ ਤੇ ਬਾਕੀ ਇਸ ਤਰੀਕੇ ਨਾਲ ਲੋਕਾਂ ਦੇ ਮਨਾਂ ਵਿੱਚ ਡਰ ਪੈ ਗਿਆ ਕਿ ਬੰਬ ਆਦੇ ਕਿਥੋਂ ਦੇ ਤੰਨ ਦੱਸਿਆ ਤੇ ਹੈ ਵੀ ਡਰੋਨ ਹੂੰ ਸਾਰੀ ਗੱਲ ਹੋਤਾ ਕਿ ਨਲਿਆ ਜੀ ਅੱਜ 8 ਕਿਲੋ ਦੀ ਰਿਕਵਰੀ ਹੈ ਵਾਈ ਯੂ ਆਰ ਸਾਈਡ ਟਰੈਕਿੰਗ ਕਾ